ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਸਰਕਾਰ ਦੇ ਵੱਲੋਂ ਜੋ ਅੱਜ ਬਜਟ ਸੈਸ਼ਨ ਦਾ ਆਖਰੀ ਦਿਨ ਹੈ, ਆਖਰੀ ਦਿਨ ਦੇ ਵਿੱਚ ਔਰਤਾਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਹੈ। ਔਰਤਾਂ ਨੂੰ ਵੱਡੀ ਸੁਗਾਤ ਦੇ ਕੇ ਪੰਜਾਬ ਦੇ ਸਮਾਜਿਕ ਸੁਰੱਖਿਆ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਵੱਡਾ ਐਲਾਨ ਕੀਤਾ ਹੈ, ਜੋ ਪੰਜਾਬ ਦੀਆਂ ਔਰਤਾਂ ਲਈ ਵਚਨਬੱਧ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਜੋ ਬਜਟ ਦੇ ਵਿੱਚ ਔਰਤਾਂ ਦੇ ਵੱਲੋਂ ਆਸ ਲਾਈ ਹੋਈ ਸੀ ਕਿ ਉਹਨਾਂ ਨਾਲ ਕੀਤਾ ਹੋਇਆ ਵਾਅਦਾ ਪੂਰਾ ਹੋਵੇਗਾ, ਉਸ ਨੂੰ ਲੈ ਕੇ ਅੱਜ ਡਾਕਟਰ ਬਲਜੀਤ ਕੌਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਹੁਣ ਉਹ ਔਰਤਾਂ ਨੂੰ ਜੋ ਵੱਡਾ ਤੋਹਫਾ ਦੇ ਕੇ Punjab ਸਰਕਾਰ ਦੇ ਵੱਲੋਂ ਆਪਣੇ ਵੱਲੋਂ ਕੀਤੀ ਹੋਈ ਗਰੰਟੀ ਨੂੰ ਪੂਰਾ ਕੀਤਾ ਹੈ। ਸੋ ਡਾਕਟਰ ਬਲਜੀਤ ਕੌਰ ਜੋ ਕੈਬਨਿਟ ਮੰਤਰੀ ਨੇ ਸਮਾਜਿਕ ਸੁਰੱਖਿਆ ਬਾਲ ਵਿਕਾਸ ਇਸਤਰੀ, ਉਹਨਾਂ ਦੇ ਵੱਲੋਂ ਜੋ ਪੰਜਾਬ ਦੀਆਂ ਔਰਤਾਂ ਦੇ ਪ੍ਰਤੀ ਪਹਿਲਾਂ ਹੀ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਜਿਸ ਨਾਲ ਪੰਜਾਬ ਦੀਆਂ ਔਰਤਾਂ ਨੂੰ ਬਹੁਤ ਸਾਰਾ ਲਾਭ ਮਿਲ ਰਿਹਾ ਹੈ। ਸੋ ਉਹਨਾਂ ਨੇ ਅੱਜ ਵੱਡਾ ਐਲਾਨ ਕੀਤਾ ਆਖਰੀ ਦਿਨ, ਜੋ ਔਰਤਾਂ ਨੂੰ ਵੱਡੀ ਸੁਗਾਤ ਦਿੱਤੀ ਹੈ ਪੰਜਾਬ ਵਿਧਾਨ ਸਭਾ ਦੇ ਬਜਟ ਦੇ ਵਿੱਚ। ਇਸ ਨੂੰ ਲੈ ਕੇ ਸਾਰੇ ਹੀ ਵਿਧਾਨ ਸਭਾ ਦੇ ਮੈਂਬਰਾਂ ਨੇ ਜੋ ਹਾਮੀ ਭਰੀ ਹੈ ਔਰ ਡਾਕਟਰ ਬਲਜੀਤ ਕੌਰ ਦਾ ਧੰਨਵਾਦ ਕੀਤਾ ਹੈ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਸਪੈਸ਼ਲ ਕੈਬਨਿਟ ਮੰਤਰੀ ਦੇ ਇਸ ਸੋਚ ਨੂੰ ਲੈ ਕੇ ਵੀ ਬਹੁਤ ਵੱਡਾ ਹੁੰਗਾਰਾ ਦਿੱਤਾ ਕਿ ਜੋ ਕਿਸੇ ਹੋਰ ਮੈਂਬਰ ਦੀ ਸੋਚ ਨੇ ਕੰਮ ਨਹੀਂ ਕੀਤਾ, ਉਹ ਡਾਕਟਰ ਬਲਜੀਤ ਕੌਰ ਜਿਹੜੇ ਖੁਦ ਆਪ ਵੀ ਔਰਤ ਨੇ ਔਰ ਆਪ ਇਹਨਾਂ ਰਸਤਿਆਂ ਦੇ ਵਿੱਚੋਂ ਲੰਘੇ ਨੇ ਔਰ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਸੀ, ਤਾਂ ਉਹਨਾਂ ਨੇ ਇਸ ਬਾਰੇ ਇਹ ਐਲਾਨ ਕੀਤਾ ਹੈ, ਜੋ ਬਜਟ ਦੇ ਵਿੱਚੋਂ ਉਹਨਾਂ ਨੇ ਵੱਡਾ ਪੈਸਾ ਵੀ ਔਰਤਾਂ ਦੇ ਇਸ ਕੰਮ ਵਾਸਤੇ ਰਖਾਇਆ ਹੈ। ਸੋ ਉਹਨਾਂ ਨੇ ਔਰਤਾਂ ਨੂੰ ਵੱਡੀ ਸੁਗਾਤ ਦਿੰਦਿਆਂ ਹੋਇਆਂ ਦੱਸਿਆ ਕਿ ਜਿਹੜੀਆਂ ਔਰਤਾਂ ਇਹ ਬਜਟ ਉੱਪਰ ਆਸ ਲਾਈ ਬੈਠੀਆਂ ਸੀ ਕਿ ਉਹਨਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਉਹਨਾਂ ਨੂੰ ਮਿਲੇਗਾ, ਉਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਉਹ ਗਿਆਰਾਂ ਗਿਆਰਾਂ ਸੌ ਰੁਪਈਆ ਬਹੁਤ ਜਲਦੀ ਉਹਨਾਂ ਦੇ ਖਾਤਿਆਂ ਵਿੱਚ ਟਰਾਂਸਫਰ ਕੀਤਾ ਜਾਵੇਗਾ। ਆਮ ਆਦਮੀ ਪਾਰਟੀ ਸਰਕਾਰ ਜੋ ਵਚਨਬੱਧ ਹੈ ਔਰਤਾਂ ਨਾਲ ਕੀਤੇ ਹੋਏ ਵਾਅਦੇ ਪੂਰਾ ਕਰਨ ਲਈ, ਪਰ ਉਸ ਤੋਂ ਪਹਿਲਾਂ ਅਸੀਂ ਉਹਨਾਂ ਔਰਤਾਂ ਨਾਲ ਵੀ ਜਿਹੜੇ ਵਾਅਦੇ ਪੂਰੇ ਕਰਾਂਗੀਆਂ, ਜਿਹੜੇ ਵਾਅਦੇ ਕਰਕੇ ਆਏ ਹਾਂ ਚੋਣ ਮੈਨੀਫੈਸਟੋ ਦੇ ਵਿੱਚ, ਪਰ ਉਸ ਤੋਂ ਵੱਧ ਅਸੀਂ ਜਿਹੜਾ ਕਿ ਆਪਣੇ ਵੱਲੋਂ ਕੰਮ ਕਰ ਰਹੇ ਹਾਂ ਤਾਂ ਕਿ ਔਰਤਾਂ ਨੂੰ ਵੱਧ ਤੋਂ ਵੱਧ ਲਾਭ ਹੋ ਸਕੇ। ਸੋ ਉਹਨਾਂ ਨੇ ਦੱਸਿਆ ਕਿ ਜੋ ਵਰਕਿੰਗ ਔਰਤਾਂ ਨੇ, ਜੋ ਆਪਣੇ ਘਰ ਤੋਂ ਦੂਰ ਦੁਰੇਡੇ ਜਾ ਕੇ ਕੰਮ ਕਰਦੀਆਂ ਨੇ, ਆਪਣੇ ਜ਼ਿਲ੍ਹੇ ਨੂੰ ਛੱਡ ਕੇ ਦੂਸਰੇ ਜ਼ਿਲ੍ਹੇ ਵਿੱਚ ਜਾਂਦੀਆਂ ਨੇ, ਉਹਨਾਂ ਦੀਆਂ ਜੋ ਭਾਵੇਂ ਸਰਕਾਰੀ ਨੌਕਰੀਆਂ ਕਰਦੀਆਂ ਨੇ, ਭਾਵੇਂ ਪ੍ਰਾਈਵੇਟ ਨੌਕਰੀਆਂ ਕਰਦੀਆਂ ਨੇ, ਉਹਨਾਂ ਨੂੰ ਬਾਹਰਲੇ ਜ਼ਿਲ੍ਹਿਆਂ ਵਿੱਚ ਜਦੋਂ ਰਹਿਣਾ ਪੈਂਦਾ ਤਾਂ ਬਹੁਤ ਦਿੱਕਤ ਆਉਂਦੀ ਹੈ। ਉਹਨਾਂ ਨੂੰ ਹੋਸਟਲ ਜਾਂ ਪੀਜੀ ਖਰੀਦ ਕੇ ਰਹਿਣਾ ਪੈਂਦਾ ਹੈ ਉੱਥੇ ਕਿਰਾਏ 'ਤੇ। ਸੋ ਉਸ ਸਮੇਂ ਕੁਝ ਅਣਸੁਖਾਵੀਆਂ ਘਟਨਾ ਵਾਪਰ ਜਾਂਦੀਆਂ ਨੇ। ਸੋ ਇਹਨਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜੋ Punjab ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ, ਉਸ ਦੇ ਉੱਪਰ ਜੋ ਹੁਣ ਉਹਨਾਂ ਔਰਤਾਂ ਨੂੰ ਰਹਿਣ ਵਾਸਤੇ ਕੋਈ ਦਿੱਕਤ ਨਹੀਂ ਆਵੇਗੀ। ਉਹਨਾਂ ਨੇ ਕਿਹਾ ਕਿ ਅਸੀਂ ਛੇ ਜੋ ਵਰਕਿੰਗ ਵੂਮਨ ਹੋਸਟਲ ਤਿਆਰ ਕਰ ਰਹੇ ਹਾਂ, ਵਰਕਿੰਗ ਵੂਮਨ ਹੋਸਟਲ ਜਿਸ ਵਿੱਚ ਉਹ ਔਰਤਾਂ ਹੀ ਸਿਰਫ ਰਹਿਣਗੀਆਂ, ਜਿਹੜੇ ਕਿ ਤਿੰਨ ਜ਼ਿਲ੍ਹੇ ਚੁਣੇ ਗਏ ਨੇ, ਜਿਨ੍ਹਾਂ ਵਿੱਚੋਂ ਮੋਹਾਲੀ ਦੇ ਵਿੱਚ ਤਿੰਨ ਵਰਕਿੰਗ ਵੂਮਨ ਹੋਸਟਲ ਬਣਾਏ ਜਾਣਗੇ। ਸੋ ਇਹਨਾਂ ਵਰਕਿੰਗ ਵੂਮਨ ਹੋਸਟਲਾਂ ਦੇ ਵਿੱਚ ਸਿਰਫ ਔਰਤਾਂ ਹੀ ਜਿਹੜਾ ਕਿ ਉਹ ਹੋਸਟਲਾਂ ਵਿੱਚ ਰਹਿਣਗੀਆਂ। ਸੋ Punjab ਸਰਕਾਰ ਦੇ ਵੱਲੋਂ ਜੋ ਇਸ ਬਜਟ ਦੇ ਵਿੱਚ ਵੱਡਾ ਬਜਟ ਰੱਖਿਆ ਇਹਨਾਂ ਔਰਤਾਂ ਲਈ, ਜੋ ਵੂਮਨ ਵਰਕਿੰਗ ਹੋਸਟਲ ਬਣਾਏ ਜਾਣਗੇ, ਲਗਭਗ ਡੇਢ ਸੌ ਕਰੋੜ ਰੁਪਇਆ ਖਰਚਾ ਆਵੇਗਾ। ਸੋ ਇਹ ਵਰਕਿੰਗ ਵੂਮਨ ਹੋਸਟਲ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਬਣ ਕੇ ਤਿਆਰ ਹੋ ਜਾਣਗੇ। ਸੋ Punjab ਸਰਕਾਰ ਦੇ ਵੱਲੋਂ ਜਿਹੜਾ ਕਿ ਮੋਹਾਲੀ ਦੇ ਵਿੱਚ ਤਿੰਨ, ਇੱਕ ਜਲੰਧਰ ਦੇ ਵਿੱਚ, ਇੱਕ ਅੰਮ੍ਰਿਤਸਰ ਦੇ ਵਿੱਚ ਤੇ ਇੱਕ ਬਠਿੰਡਾ ਜ਼ਿਲ੍ਹੇ ਨੂੰ ਚੁਣਿਆ ਗਿਆ, ਜਿੱਥੇ ਵੂਮਨ ਹੋਸਟਲ ਬਣਾਏ ਜਾਣਗੇ ਔਰ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਇਹ ਵੂਮਨ ਹੋਸਟਲ ਜਿਹੜੇ ਨੇ ਔਰਤਾਂ ਨੂੰ ਸਪੁਰਦ ਕਰ ਦਿੱਤੇ ਜਾਣਗੇ। ਜਿਹੜੀਆਂ ਔਰਤਾਂ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜੋ ਦੂਸਰੇ ਜ਼ਿਲ੍ਹਿਆਂ ਵਿੱਚ ਕੰਮ ਕਰਦੀਆਂ ਨੇ, ਕਿਸੇ ਵੀ ਮਹਿਕਮੇ ਵਿੱਚ ਕਰਦੀਆਂ ਨੇ, ਭਾਵੇਂ ਸਰਕਾਰੀ ਪ੍ਰਾਈਵੇਟ, ਉਹਨਾਂ ਨੂੰ ਇਸ ਦਾ ਫਾਇਦਾ ਮਿਲੇਗਾ, ਇਸ ਦਾ ਲਾਭ ਮਿਲੇਗਾ। ਸੋ ਉਹਨਾਂ ਨੇ ਜੋ ਇਹ ਐਲਾਨ ਕੀਤਾ ਅੱਜ ਆਖਰੀ ਦਿਨ, ਪੰਜਾਬ ਦੇ ਪਹਿਲਾਂ ਜਿਹੜੇ ਕਿ ਤਿੰਨ ਜ਼ਿਲ੍ਹੇ ਚੁਣੇ ਗਏ ਨੇ, ਉਸ ਦੇ ਨਾਲ ਹੀ ਮੋਹਾਲੀ ਦੇ ਵਿੱਚ ਤਿੰਨ ਵੂਮਨ ਵਰਕਿੰਗ ਹੋਸਟਲ ਬਣਾਏ ਜਾ ਰਹੇ ਨੇ, ਜਿੱਥੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਚੰਡੀਗੜ੍ਹ ਜਾ ਕੇ ਕੰਮ ਕਰਦੀਆਂ ਨੇ ਜਾਂ ਲੁਧਿਆਣੇ ਵਿੱਚ ਜਾ ਕੇ ਕੰਮ ਕਰਦੀਆਂ ਨੇ, ਉਹਨਾਂ ਨੂੰ ਰਹਿਣ ਵਿੱਚ ਦਿੱਕਤ ਮਹਿਸੂਸ ਆਉਂਦੀ ਹੈ ਔਰ ਇਹ ਵਰਕਿੰਗ ਹੋਸਟਲ ਜਿਹੜੇ ਹੋਣਗੇ, ਇਹਨਾਂ ਦੇ ਵਿੱਚ ਉਹ ਔਰਤਾਂ ਨੂੰ ਬਿਲਕੁਲ ਜਿਹੜਾ ਕਿ ਬਹੁਤ ਘੱਟ ਰੈਂਟ ਲਿਆ ਜਾਵੇ ਕਰੇਗਾ ਔਰ ਉਹਨਾਂ ਨੂੰ ਹੋਸਟਲ ਪ੍ਰੋਵਾਈਡ ਕਰਵਾਵੇਗੀ ਸਰਕਾਰ। Punjab ਸਰਕਾਰ ਦੇ ਵੱਲੋਂ ਇਹ ਅੱਜ ਐਲਾਨ ਕੀਤਾ ਗਿਆ ਆਖਰੀ ਦਿਨ ਔਰਤਾਂ ਨੂੰ ਵੱਡੀ ਸੁਗਾਤ ਦਿੱਤੀ ਹੈ, ਵੱਡਾ ਤੋਹਫਾ ਦਿੱਤਾ ਹੈ ਔਰ ਉਹਨਾਂ ਨੇ ਕਿਹਾ ਕਿ ਜੋ ਅਸੀਂ ਗਿਆਰਾਂ ਗਿਆਰਾਂ ਸੌ ਰੁਪਏ ਦਾ ਵਾਅਦਾ ਕੀਤਾ ਸੀ, ਉਹ ਵੀ ਅਸੀਂ ਬਹੁਤ ਜਲਦੀ ਪੂਰਾ ਕਰਨ ਜਾ ਰਹੇ ਹਾਂ। ਔਰਤਾਂ ਦੇ ਖਾਤਿਆਂ ਦੇ ਵਿੱਚ ਗਿਆਰਾਂ ਗਿਆਰਾਂ ਸੌ ਰੁਪਈਆ ਵੀ ਜਿਹੜਾ ਕਿ ਬਹੁਤ ਜਲਦੀ ਟ੍ਰਾਂਸਫਰ ਕੀਤਾ ਜਾਵੇਗਾ। ਸੋ ਔਰਤਾਂ ਨਾਲ ਕੀਤੇ ਹੋਏ ਵਾਅਦੇ ਅਸੀਂ ਪੂਰੇ ਕਰਕੇ ਪੰਜਾਬ ਸਰਕਾਰ ਦੇ ਵਿੱਚ ਪਹਿਲੇ ਨੰਬਰ 'ਤੇ ਸਰਕਾਰ ਚੱਲ ਰਹੀ, ਜੋ ਕਿ ਪਹਿਲੀਆਂ ਸਰਕਾਰਾਂ ਪਿਛਲੇ ਆਖਰੀ ਸਾਲ ਵਿੱਚ ਆ ਕੇ ਆਪਣਾ ਚੋਣ ਮੈਨੀਫੈਸਟੋ ਦੇਖਦੀਆਂ ਸੀ, ਲੇਕਿਨ ਪੰਜ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸ਼ੁਰੂ ਤੋਂ ਹੀ ਸਰਕਾਰ ਬਣਦਿਆਂ ਸਾਰ ਹੀ ਚੋਣ ਮੈਨੀਫੈਸਟੋ ਪੱਤਰ ਦੇ ਵਿੱਚ ਕੀਤੇ ਹੋਏ ਚਾਰ ਵਾਅਦੇ ਪੂਰੇ ਕਰ ਚੁੱਕੇ ਹੈ ਔਰ ਆਖਰੀ ਵਾਅਦਾ ਜੋ ਔਰਤਾਂ ਨਾਲ ਰਹਿੰਦਾ ਸੀ, ਉਸ ਨੂੰ ਇਸ ਬਜਟ ਦੇ ਵਿੱਚ ਅਸੀਂ ਪੂਰਾ ਕਰਨ ਦਾ ਜੋ ਈਦ ਲਿਆ ਹੈ ਔਰ ਇਹ ਵਾਅਦਾ ਵੀ ਅਸੀਂ ਔਰਤਾਂ ਦਾ ਲਈ ਪੂਰਾ ਕਰ ਦਿੱਤਾ। ਜੋ ਗਿਆਰਾਂ ਗਿਆਰਾਂ ਸੌ ਰੁਪਏ ਵਾਲੀ ਰਾਸ਼ੀ, ਉਹ ਵੀ ਬਹੁਤ ਜਲਦੀ ਇਹਨਾਂ ਖਾਤਿਆਂ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਵੇਗੀ।